ਕਿਸ ਤਰ੍ਹਾਂ ਮਤਲਬ ਕਿ ਤੁਹਾਡੇ ਦਿਮਾਗ 'ਚ ਆਇਆ, ਮਨ 'ਚ ਆਇਆ ਕਿ ਮੈਂ ਹੁਣ ਸਰਦਾਈ ਦਾ ਕੰਮ ਕਰਨਾ ਜਿੱਦਾਂ?
ਵੇਖੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤਿੰਨ ਉਪਦੇਸ਼। ਜੇ ਤਿੰਨਾਂ ਵਿੱਚੋਂ ਇੱਕ ਵੀ ਨਾ ਕਰੀਏ, ਫਿਰ ਅਸੀਂ ਸਿੱਖ ਅਖਵਾਉਣ ਦੀ ਜਿਹੜੀ ਗੁਰਤੀ ਉਹ ਖੋਹ ਦਿੰਦੇ ਹਾਂ। ਕਿਸੇ ਦੇ ਥੱਲੇ ਲੱਗਕੇ ਤੂਫ਼ਾਨ ਸਿੰਘ ਕੰਮ ਨਹੀਂ ਕਰ ਸਕਦਾ, ਠੀਕ ਹੈ। ਜੇ ਕਰਨਾ ਆਪਣਾ ਕੰਮ ਕਰਾਂਗੇ। ਫਿਰ ਥੋੜ੍ਹੀ ਮਾਇਆ ਦੇ ਵਿੱਚ, ਹੈ ਨਾ, ਕਿ ਮੇਰੇ ਕੋਲ ਮਾਇਆ ਉਨੀ ਕੁ, ਥੋੜ੍ਹੀ ਮਾਇਆ ਦੇ ਵਿੱਚ ਜਿਹੜੀ ਆ ਸਟਾਲ ਜਿਹੜੀ ਆਪਾਂ ਸ਼ੁਰੂ ਕੀਤੀ ਸੀਗੀ ਸਰਦਾਈ ਦੀ, ਹੈ ਨਾ। ਫਿਰ ਆਪਾਂ ਗੱਲ ਕਰਦੇ ਮੀਡੀਆ ਦੇ ਵਿੱਚ ਕਿ ਭਾਈ ਪੰਜਾਬ ਦੇ ਨੌਜਵਾਨੋ ਵਧੀਆ ਖਾਓ, ਹੈ ਨਾ, ਵਧੀਆ ਪੀਓ, ਹੈ ਨਾ, ਨਸ਼ੇ ਛੱਡੋ। ਅਤੇ ਫਿਰ ਗੱਲ ਤਾਂ ਇਹ ਆ, ਮੈਂ ਕਹਿੰਦਾ ਕਿ ਵਧੀਆ ਖਾਓ, ਵਧੀਆ ਪੀਓ, ਫਿਰ ਸਵਾਲ ਇਹ ਆ ਜਾਂਦਾ ਖਵਾਊਗਾ ਕੌਣ?
ਅੱਛਾ।
ਭਈਏ ਖਵਾਉਣਗੇ ਜਿਹੜੇ ਗੰਦ ਪਾ ਕੇ ਰੇਹੜੀਆਂ ਲਾਏ ਆ? ਆਪਾਂ ਹੀ ਖਵਾਉਣਾ ਫਿਰ। ਫਿਰ ਆਪਾਂ ਜਿਹੜੀ ਸਰਦਾਈ ਦਾ ਪਹਿਰਾ ਆ ਉਹ ਆਪਾਂ ਇੱਥੇ ਲਾਇਆ ਵਾ। ਵੇਖੋ, ਗੱਲ ਇਹ ਹੁੰਦੀ ਜਦੋਂ ਬੰਦਾ ਕੰਮ 'ਚ ਉਲਝ ਜਾਂਦਾ ਵਾ ਅਤੇ ਕਈ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਾਸਾ ਹੋ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਆਪਣੇ ਜਿਹੜੇ ਕਰਮ ਜਿਹੜੇ ਆਪਣੇ ਉਹਦਾ ਜਿਹੜਾ ਲਾਈਨ ਆ ਉਹਦੇ ਤੋਂ ਪਿੱਛੇ ਹਟ ਜੇ। ਸਾਡੇ ਪੰਜਾਬ ਦੇ ਲੋਕਾਂ ਨੂੰ ਨਾ, ਭਾਵੇਂ ਗੱਲ ਇਹਨਾਂ ਨੂੰ ਕੌੜੀ ਲੱਗੇ, ਛਿੱਤਰ ਖਾ ਕੇ ਹੈ ਨਾ ਘਰੇ ਬਹਿਣ ਦੀ ਆਦਤ ਜਿਹੀ ਪੈ ਗਈ ਆ।
ਅੱਛਾ।
ਇਹਨਾਂ ਨੇ ਪਹਿਲਾਂ ਅਕਾਲੀ ਦਲ ਕੋਲ ਛਿੱਤਰ ਖਾਧੇ, BJP ਕੋਲ ਛਿੱਤਰ ਇਹਨਾਂ ਨੇ ਖਾਧੇ, ਕਾਂਗਰਸੀਆਂ ਕੋਲ ਛਿੱਤਰ ਇਹਨਾਂ ਨੇ ਖਾਧੇ।
ਹਾਂਜੀ ਹਾਂਜੀ।
ਇੱਕ ਜਾਲੀ ਜਿਹੀ ਆਪਣੇ ਬਣਾ ਲਈ ਹੋਈ ਕਿ ਅਸੀਂ ਇਹਦੇ ਵਿੱਚ ਹੀ ਰਹਿਣਾ, ਗੁਲਾਮ ਹੀ ਰਹਿਣਾ, ਆਜ਼ਾਦ ਆਜ਼ਾਦ ਨਹੀਂ ਹੋਣਾ। ਸੋ ਆਜ਼ਾਦੀ ਵਾਸਤੇ ਕੋਈ ਸਮਾਂ ਸੀਗਾ ਸਾਲਟਾਂ ਨਾਲ ਲੜਨ ਦਾ, ਸਿੰਘਾਂ ਨੇ ਲੜਾਈਆਂ ਕੀਤੀਆਂ। ਕੋਈ ਸਮਾਂ ਸੀਗਾ ਤਲਵਾਰਾਂ ਨਾਲ ਲੜਨ ਦਾ, ਸਿੰਘਾਂ ਨੇ ਲੜਾਈਆਂ ਕੀਤੀਆਂ। ਜੇ ਅੱਜ ਸਮਾਂ ਹੈ ਲੜਾਈ ਕਰਨ ਦਾ, ਜੇ ਪੁੱਛੀਏ ਇਸ ਸਮੇਂ ਕਿਹੜੀ ਹਥਿਆਰ ਵਰਤ ਸਕਦੇ, ਉਹ VOTING ਆ।
ਕੀ ਦੇਖਦੇ ਹੋ ਕਿ ਅੰਮ੍ਰਿਤਸਰ 'ਚ ਹਾਲੇ ਵੀ ਕੀ ਸੁਧਾਰ ਦੀ, ਤੁਸੀਂ ਖੁਦ ਇੱਕ ਤੁਸੀਂ ਨੌਜਵਾਨ ਹੋ, ਕੀ ਦੇਖਦੇ ਹੋ ਕਿ ਅੰਮ੍ਰਿਤਸਰ 'ਚ ਆਹ ਚੀਜ਼ ਹੋਣੀ ਚਾਹੀਦੀ ਜਿਹੜੀ ਚੀਜ਼ ਹਾਲੇ ਤੱਕ ਹੋਈ ਨਹੀਂ ਹੈ?
ਭਾਈ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਸਭ ਤੋਂ ਵੱਡਾ ਮੁੱਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ The City Headlines ਤੇ ਮੈਂ ਹਾਂ ਵੰਸ਼ਪ ਕਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਲਾਗੇ, ਜਿੱਥੇ ਕਿ ਇੱਕ ਬੜੀ ਫੇਮਸ ਡਿਸ਼ ਕਹਿ ਸਕਦੇ ਆ ਪੰਜਾਬ ਦੀ, ਪੁਰਾਣੀ ਡਰਿੰਕ ਕਹਿ ਸਕਦੇ, ਐਨਰਜੀ ਡਰਿੰਕ ਜਿਹਨੂੰ ਕਹਿ ਰਹੇ, ਪਰ ਜਿਹੜੇ ਸ਼ਖਸ ਵੱਲੋਂ ਜੇ ਬਣਾਈ ਜਾਂਦੀ, ਜਿਨ੍ਹਾਂ ਵੱਲੋਂ ਲਗਾਇਆ ਗਿਆ, ਉਹ ਵੀ ਸ਼ਖਸ ਜਿਹੜੇ ਨੇ ਬਹੁਤ ਹੀ ਮਸ਼ਹੂਰ ਨੇ, ਤੂਫ਼ਾਨ ਸਿੰਘ ਜਿਹਨਾਂ ਦਾ ਨਾਮ ਨੇ, ਸਾਡੇ ਨਾਲ ਮੌਜੂਦ ਨੇ। ਸਾਰੀ ਗੱਲਬਾਤ ਕਰ ਲੈਂਦੇ, ਜਾਣਦੇ ਆ ਆਖਿਰ ਕਿੱਥੋਂ ਇਹਨਾਂ ਦੇ ਦਿਮਾਗ 'ਚ ਆਈਡੀਆ ਆਇਆ ਤੇ ਨਾਲੇ ਇਸ ਬਾਰੇ ਸਾਰੀ ਚਰਚਾ ਲਾਵਾਂਗੇ ਆਖਿਰ ਇਹ ਜਿਹੜੀ ਡਰਿੰਕ ਇੰਨੀ ਜ਼ਿਆਦਾ ਪੁਰਾਣੀ ਹੈ, ਇਹ ਕਿੱਦਾਂ ਬਣਦੀ ਹੈ, ਕਿਵੇਂ ਬਣਦੀ ਤੇ ਸਾਡੇ ਸਰੀਰ ਲਈ ਕਿੱਦਾਂ ਫਾਇਦੇਮੰਦ ਹੈ। ਪਹਿਲਾਂ ਤੇ ਵਾਹਿਗੁਰੂ ਖਾਲਸਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤੇ ਮੈਂ ਜਾਣਨਾ ਚਾਹਾਂਗਾ ਕਿ ਤੁਸੀਂ ਇਹ ਜਿਹੜੀ ਡਰਿੰਕ ਜਿਹੜੇ ਬਣਾਉਂਦੇ, ਸਰਦਾਈ ਜਿਹਨੂੰ ਆਪਾਂ ਕਹਿੰਦੇ ਆ, ਕਿ ਆਖਿਰ ਕੀ ਕੀ ਫਾਇਦੇ ਨੇ ਇਹਦੇ?
ਦੇਖੋ, ਪਹਿਲਾਂ ਤਾਂ ਇਹਦਾ ਫਾਇਦਾ ਬਦਾਮ, ਸਿਆਣੇ ਕਹਿੰਦੇ ਹੁੰਦੇ ਸੀ ਬਦਾਮ ਖਾਣ ਨਾਲ ਤੁਹਾਡਾ ਦਿਮਾਗ ਤੇਜ਼ ਹੁੰਦਾ, ਪਹਿਲਾਂ ਇਹ ਦਿਮਾਗ ਤੇਜ਼ ਕਰਦਾ। ਦੂਜਾ ਕਾਲੀ ਮਿਰਚ ਤੁਹਾਡੇ ਗਲਾ ਸਾਫ਼ ਕਰਦੀ ਆ। ਤੀਜਾ ਖਸਖਾਸ ਜਿਹੜੀ ਤੁਹਾਡੇ ਢਿੱਡ ਦੇ ਅੰਦਰ ਦੀ ਜਿਹੜੀ ਗੰਦਗੀ ਆ ਉਹ ਬਾਹਰ ਕੱਢ ਦਿੰਦੀ ਆ, ਸਾਫ਼ ਕਰ ਦਿੰਦੀ। ਤੇ ਚੌਥਾ ਮਗਜ ਆ ਗਿਆ, ਠੀਕ ਹੈ ਜੀ। ਮਗਜ ਦਾ ਕੰਮ ਆ ਕਿ ਤੁਹਾਡੀਆਂ ਹੱਡੀਆਂ ਮਜ਼ਬੂਤ ਕਰਨੀਆਂ, ਜਿਹੜਾ ਉਹਦੇ ਵਿੱਚੋਂ ਦੁੱਧ ਨਿਕਲਦਾ ਉਹ ਤੁਹਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦਾ। ਪੰਜਵਾਂ ਆ ਗਿਆ ਜੀ ਲਾਚੀ ਆ ਗਈ ਸਾਡੀ। ਲਾਚੀ ਜਿਹੜੀ ਉਹਦੀ ਤਸੀਰ ਬਹੁਤ ਠੰਡੀ ਹੁੰਦੀ ਆ, ਠੀਕ ਹੈ ਜੀ, ਉਹ ਜਿਹੜੇ ਅੰਦਰ ਠੰਡ ਪਾਉਂਦੀ ਆ। ਜਿਹੜੀ ਸੌਂਫ ਆ ਉਹਦੀ ਵੀ ਤਸੀਰ ਬਹੁਤ ਜ਼ਿਆਦਾ ਠੰਡੀ ਹੁੰਦੀ ਆ। ਇਹ ਜਿਹੜੀ ਅੰਦਰ ਨੂੰ ਸਾਡੇ ਸਰੀਰ ਦੇ ਅੰਦਰ ਜਿਹੜੀ ਠੰਡ ਪਾਉਂਦੀ ਆ, ਮਤਲਬ ਸਾਡੇ ਸਰੀਰ ਦੇ ਜਿੰਨੇ ਰੋਗ ਆ ਉਹ ਸਾਰੇ ਖਤਮ ਕਰ ਦਿੰਦੀ ਆ।
ਤੇ ਕਿਸ ਤਰ੍ਹਾਂ ਮਤਲਬ ਕਿ ਤੁਹਾਡੇ ਦਿਮਾਗ 'ਚ ਆਇਆ, ਮਨ 'ਚ ਆਇਆ ਕਿ ਮੈਂ ਹੁਣ ਸਰਦਾਈ ਦਾ ਕੰਮ ਕਰਨਾ? ਜਿੱਦਾਂ ਕਿ ਤੂਫ਼ਾਨ ਸਿੰਘ ਪਹਿਲੇ ਬੜੇ ਚਰਚਾਵਾਂ 'ਚ ਰਹੇ ਸੀਗੇ, ਤੁਹਾਡੇ ਅਕਸਰ ਹੀ ਵੀਡੀਓਜ਼ ਆਉਂਦੀਆਂ ਰਹਿੰਦੀਆਂ ਸੀਗੀਆਂ, ਤੇ ਉਸ ਤੋਂ ਬਾਅਦ ਫਿਰ ਹੁਣ ਇੱਕਦਮ ਤੁਸੀਂ ਇੱਦਾਂ ਸਰਦਾਈ 'ਤੇ ਮਤਲਬ ਕਿ ਸ਼ੁਰੂ ਕੀਤਾ ਕੰਮ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਗੁਰੂ ਨਾਨਕ ਸਾਹਿਬ ਮਹਾਰਾਜ ਦੇ ਤਿੰਨ ਉਪਦੇਸ਼।
ਜੇ ਤਿੰਨਾਂ ਵਿੱਚੋਂ ਇੱਕ ਵੀ ਨਾ ਕਰੀਏ, ਫਿਰ ਅਸੀਂ ਸਿੱਖ ਅਖਵਾਉਣ ਦੀ ਜਿਹੜੀ ਗੁਰਤੀ ਉਹ ਖੋਹ ਦਿੰਦੇ ਹਾਂ।
ਅੱਛਾ।
ਸੋ ਕਿਰਤ ਨੂੰ ਵੇਖਦਿਆਂ ਹੋਇਆਂ ਵੇਖੀਏ ਕਿ ਕਿਰਤ ਕਰਨਾ ਆ। ਹੁਣ ਜਦੋਂ ਆਪਾਂ ਕੋਈ ਕਿਰਤ ਸ਼ੁਰੂ ਕਰਦੇ ਹਾਂ, ਭਾਵੇਂ ਦੁਕਾਨ ਕਰਦੇ ਹਾਂ, ਹੁਣ ਕਿਸੇ ਦੇ ਥੱਲੇ ਲੱਗਕੇ ਤੂਫ਼ਾਨ ਸਿੰਘ ਕੰਮ ਨਹੀਂ ਕਰ ਸਕਦਾ, ਠੀਕ ਹੈ। ਜੇ ਕਰਨਾ ਆਪਣਾ ਕੰਮ ਕਰਾਂਗੇ। ਫਿਰ ਥੋੜ੍ਹੀ ਮਾਇਆ ਦੇ ਵਿੱਚ, ਹੈ ਨਾ, ਕਿ ਮੇਰੇ ਕੋਲ ਮਾਇਆ ਉਨੀ ਕੁ, ਥੋੜ੍ਹੀ ਮਾਇਆ ਦੇ ਵਿੱਚ ਜਿਹੜੀ ਆ ਸਟਾਲ ਜਿਹੜੀ ਆਪਾਂ ਸ਼ੁਰੂ ਕੀਤੀ ਸੀਗੀ ਸਰਦਾਈ ਦੀ, ਅਤੇ ਇਹ ਐਂ ਸੀ ਕਿ ਆਪਾਂ ਦਲਾਂ ਦੇ ਵਿੱਚ ਇੱਦਾਂ ਰਗੜੇ ਲਾਈ ਜਾਈਦੇ ਸੀ।
ਜੀ ਜੀ
ਮੈਂ ਆਪਣੇ ਘਰੇ ਵੀ ਰਗੜਾ ਪਾਉਂਦਾ ਸੀ।
ਜੀ ਜੀ ਜੀ
ਅਤੇ ਗੱਲ ਇਹ ਕਿ ਆਪਾਂ ਵਧੀਆ ਛਕਦੇ ਹਾਂ, ਹੈ ਨਾ।
ਜੀ ਜੀ
ਫਿਰ ਆਪਾਂ ਗੱਲ ਕਰਦੇ ਮੀਡੀਆ ਦੇ ਵਿੱਚ ਕਿ ਭਾਈ ਪੰਜਾਬ ਦੇ ਨੌਜਵਾਨੋ ਵਧੀਆ ਖਾਓ, ਹੈ ਨਾ, ਵਧੀਆ ਪੀਓ, ਹੈ ਨਾ, ਨਸ਼ੇ ਛੱਡੋ।
ਜੀ ਜੀ।
ਅਤੇ ਫਿਰ ਗੱਲ ਤਾਂ ਇਹ ਆ, ਮੈਂ ਕਹਿੰਦਾ ਕਿ ਵਧੀਆ ਖਾਓ, ਵਧੀਆ ਪੀਓ, ਫਿਰ ਸਵਾਲ ਇਹ ਆ ਜਾਂਦਾ ਖਵਾਊਗਾ ਕੌਣ?
ਅੱਛਾ।
ਭਈਏ ਖਵਾਉਣਗੇ ਜਿਹੜੇ ਗੰਦ ਪਾ ਕੇ ਰੇਹੜੀਆਂ ਲਾਏ ਆ? ਆਪਾਂ ਹੀ ਖਵਾਉਣਾ ਫਿਰ।
ਹਾਂ।
ਫਿਰ ਆਪਾਂ ਜਿਹੜੀ ਸਰਦਾਈ ਦਾ ਪਹਿਰਾ ਆ, ਉਹ ਆਪਾਂ ਇੱਥੇ ਲਾਇਆ ਵਾ।
ਤੇ ਵੇਖਿਆ ਜਾਵੇ ਤਾਂ ਕਿਸ ਤਰ੍ਹਾਂ ਸੰਗਤ ਦਾ ਕਿਵੇਂ ਰਿਸਪੌਂਸ ਵੇਖ ਰਿਹਾ?
ਉਹ ਸੰਗਤ ਤੂਫਾਨ, ਜੇ ਤੂਫਾਨ ਤੂਫਾਨ ਆ, ਉਹ ਸੰਗਤ ਦੇ ਰਿਸਪੌਂਸ ਕਰਕੇ ਆ। ਜੇ ਤੁਸੀਂ ਇੱਥੇ ਉਹ ਵੀ ਸੰਗਤ ਦੇ ਰਿਸਪੌਂਸ ਕਰਕੇ ਹੀ ਆ।
ਅੱਛਾ।
ਨਹੀਂ ਤੇ ਪਿੱਛੇ ਵੀ ਦੁਕਾਨਾਂ ਲੱਗੀਆਂ ਸਰਦਾਈ ਦੀ, ਤੁਸੀਂ ਉੱਥੇ ਕਿਉਂ ਨਹੀਂ ਗਏ? ਤੂਫਾਨ ਸਿੰਘ ਕੋਲ ਕਿਉਂ ਆਏ? ਕਿਉਂਕਿ ਇਹ ਸੰਗਤ ਦਾ ਪਿਆਰ ਹੈ ਤੂਫਾਨ ਸਿੰਘ ਦੇ ਨਾਲ, ਤਾਂ ਕਰਕੇ।
ਤੂਫਾਨ ਸਿੰਘ ਨੂੰ ਪਹਿਲਾਂ ਬੜਾ ਚਰਚਾਵਾਂ 'ਚ ਰਿਹਾ, ਜੇ ਦੇਖਿਆ ਜਾਵੇ ਮੀਡੀਆ 'ਚ ਰਿਹਾ ਵਾ ਕਿ ਹਮੇਸ਼ਾ ਤੁਹਾਡੀ ਵੱਖਰੀ ਵੱਖਰੀ ਚਰਚਾਵਾਂ ਹੁੰਦੀ ਸੀ, ਪਰ ਹੁਣ ਉਹ ਕਿਤੇ ਨਾ ਕਿਤੇ ਹੋ ਨਹੀਂ ਰਹੀ।
ਵੇਖੋ, ਗੱਲ ਇਹ ਹੁੰਦੀ ਜਦੋਂ ਬੰਦਾ ਕੰਮ 'ਚ ਉਲਝ ਜਾਂਦਾ ਵਾ ਤੇ ਕਈ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਾਸਾ ਹੋ ਜਾਂਦਾ, ਪਰ ਇਹਦਾ ਮਤਲਬ ਇਹ ਨਹੀਂ ਕਿ ਉਹ ਆਪਣੇ ਜਿਹੜੇ ਕਰਮ, ਜਿਹੜੇ ਆਪਣੇ ਉਹਦਾ ਜਿਹੜਾ ਲਾਈਨ ਆ, ਉਹਦੇ ਤੋਂ ਪਿੱਛੇ ਹਟ ਜੇ।
ਜੀ ਜੀ। ਹਾਂਜੀ
ਹੁਣ ਮੈਂ ਕਿਰਤ ਦੇ ਵਿੱਚ ਇੰਨਾ ਕੁ ਰੁੱਝਿਆ ਹੋਇਆ ਵਾਂ ਕਿ ਮੈਂ ਪੰਥ ਦੀ ਸਾਰੀ ਜਾਣਕਾਰੀ ਰੱਖਣ ਵਾਂ, ਪਰ ਮੈਂ ਉਸ ਵਿਸ਼ੇ 'ਤੇ ਬੋਲ ਨਹੀਂ ਸਕਦਾ, ਠੀਕ ਹੈ, ਕਿਉਂਕਿ ਮੇਰੇ ਕੋਲ ਹੁਣ ਤੁਸੀਂ ਪੁੱਛਿਆ ਵਾ ਅਤੇ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਤੁਹਾਡੇ ਰਾਹੀਂ ਗੱਲ ਜਾਊਗੀ।
ਹਾਂਜੀ। ਅੱਛਾ
ਹੁਣ ਮੈਂ ਕਹਾਂ ਮੇਰੀ ID ਤੋਂ, ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਵੀਡੀਓ ਬਣਾ ਕੇ ਆਪਣੀ ID 'ਤੇ ਪਾਈਏ। ਅਤੇ ਨਾ ਤੂਫਾਨ ਸਿੰਘ ਆਪਣੀ ID ਤੋਂ ਵਾਇਰਲ ਹੋਇਆ, ਤੂਫਾਨ ਸਿੰਘ ਮੀਡੀਆ ਕਰਕੇ ਵਾਇਰਲ ਹੋਇਆ ਅਤੇ ਮੀਡੀਆ ਕਰਕੇ ਹੁਣ ਵੀ ਵਾਇਰਲ ਆ। ਸਾਡੇ ਪੰਜਾਬ ਦੇ ਲੋਕਾਂ ਨੂੰ ਨਾ, ਭਾਵੇਂ ਗੱਲ ਇਹਨਾਂ ਨੂੰ ਕੌੜੀ ਲੱਗੇ, ਛਿੱਤਰ ਖਾ ਕੇ ਹੈ ਨਾ ਘਰੇ ਬਹਿਣ ਦੀ ਆਦਤ ਜਿਹੀ ਪੈ ਗਈ ਆ।
ਅੱਛਾ।
ਇਹਨਾਂ ਨੇ ਪਹਿਲਾਂ ਅਕਾਲੀ ਦਲ ਕੋਲ ਛਿੱਤਰ ਖਾਧੇ, BJP ਕੋਲ ਛਿੱਤਰ ਇਹਨਾਂ ਨੇ ਖਾਧੇ, ਕਾਂਗਰਸੀਆਂ ਕੋਲ ਛਿੱਤਰ ਇਹਨਾਂ ਨੇ ਖਾਧੇ।
ਹਾਂਜੀ ਹਾਂਜੀ।
ਗੱਲ ਇਹ ਆ ਕਿ ਜੇ ਕਿਸੇ ਨੂੰ ਬਿਠਾਉਣਾ, ਉਹ ਅੰਮ੍ਰਿਤਧਾਰੀ ਹੋਵੇ, ਜਿਹੜਾ ਪੰਥ ਦੀ ਗੱਲ ਕਰਦਾ ਹੋਵੇ। ਇਹ ਨਾ ਹੋਵੇ ਕਿ ਪਹਿਲਾਂ ਪਹਿਲਾਂ ਤੁਹਾਨੂੰ ਕਵੇ ਜੇ ਮੈਨੂੰ ਜਿਤਾਓਗੇ ਮੈਂ ਫਿਰ ਤੁਹਾਡੀ ਗੱਲ ਕਰੂੰਗਾ। ਬੰਦਾ ਉਹ ਹੋਵੇ ਜਿਹੜੀ ਤੁਹਾਡੇ ਗੱਲ ਪਹਿਲਾਂ ਕਰੇ ਅਤੇ ਬਾਅਦ 'ਚ ਸੱਤਾ ਦੇ ਵਿੱਚ ਆਵੇ, ਉਹ ਗੱਲ ਵੱਖਰੀ ਆ। ਹੁਣ ਭਾਈ ਅੰਮ੍ਰਿਤਪਾਲ ਸਿੰਘ ਆਏ ਆ ਬਾਹਰੋਂ ਸਾਰਾ ਕੁਝ ਛੱਡ ਕੇ, ਹੈ ਨਾ, ਬਾਹਰ ਦੀ ਜ਼ਿੰਦਗੀ ਤੁਹਾਨੂੰ ਪਤਾ ਲੋਕੀ ਸਾਰੇ ਭੱਜੀ ਜਾਂਦੇ, ਉਹ ਆਏ ਆ, ਹੈ ਨਾ, ਅਤੇ ਉਹ ਪੰਥ ਦੀ ਗੱਲ ਕਰਦੇ ਸੀ, ਹੈ ਨਾ, ਪੰਜਾਬ ਦੀ ਗੱਲ ਕਰਦੇ, ਪੰਜਾਬ ਦੇ ਨੌਜਵਾਨੀ ਦੀ ਗੱਲ ਕਰਦੇ ਸੀ, ਠੀਕ ਆ, ਪੰਜਾਬ ਦੇ ਫਸਲਾਂ ਦੀ ਗੱਲ ਕਰਦੇ, ਪੰਜਾਬ ਦੇ ਪਾਣੀ ਦੀ ਗੱਲ ਕਰਦੇ ਸੀ, ਅਤੇ ਅੱਜ ਉਹਨਾਂ ਦੇ ਉੱਤੇ NSA ਲੱਗ ਗਈ ਆ। ਉਹਨਾਂ ਤੋਂ ਲੋਕਾਂ ਨੂੰ ਖਤਰਾ ਥੋੜ੍ਹਾ ਨਾ, ਉਹਨਾਂ ਨੂੰ ਸਰਕਾਰ ਨੂੰ ਖਤਰਾ ਉਹਨਾਂ ਤੋਂ। ਸੋ ਭਾਈ ਇਹ ਕੰਮ ਆਪਾਂ ਬੰਦ ਕਰੀਏ, ਹੈ ਨਾ, ਆਪਣੇ ਨੌਜਵਾਨਾਂ ਨੂੰ ਮਰਵਾਉਣਾ ਬੰਦ ਕਰੀਏ, ਛਿੱਤਰ ਖਾਣਾ ਬੰਦ ਕਰੀਏ। ਮਹਾਰਾਜ ਕਹਿੰਦੇ ਜਵੇ ਬਾਣ ਲਾਗਿਓ ਤਵੇ ਰੋਜ਼ ਜਾਗਿਓ। ਬਾਣ ਲੱਗਣ 'ਤੇ ਜੋਸ਼ ਆਉਂਦਾ ਵਾ। ਤੁਸੀਂ ਛਿੱਤਰ ਖਾ ਕੇ ਤੇ ਇੱਦਾਂ ਦੇ ਬਣ ਗਏ ਕਿ ਉਹ ਕਹਿੰਦੇ ਨੇ ਇੱਕ ਭਾਂਡੇ ਦੇ ਇੱਕ ਡੱਬੇ ਦੇ ਵਿੱਚ ਤਿੰਨ ਬੰਦਰ ਪਾਤੇ ਅਤੇ ਜਿਹੜਾ ਉਹ ਪੌੜੀ 'ਤੇ ਚੜ੍ਹੇ ਉਹਨੇ ਡਾਂਗ ਮਾਰਨੀ ਆ।
ਜੀ ਜੀ
ਇਹਦਾ ਦੋ ਕੁ ਦਿਨ ਸਿਲਸਿਲਾ ਚੱਲਦਾ ਰਿਹਾ, ਚੌਥਾ ਬੰਦਾ ਦੂਜੇ ਦਿਨ ਆ ਕੇ ਪਾਤਾ, ਚੌਥਾ ਜਦੋਂ ਚੜ੍ਹਦਾ ਉਹ ਤਿੰਨੇ ਫੜ ਕੇ ਕੁੱਟਦੇ। ਇਹਨਾਂ ਨੇ ਉਹ ਇੱਕ ਜਾਲੀ ਜਿਹੀ ਆਪਣੇ ਬਣਾ ਲਈ ਹੋਈ ਕਿ ਅਸੀਂ ਇਹਦੇ ਵਿੱਚ ਹੀ ਰਹਿਣਾ, ਗੁਲਾਮ ਹੀ ਰਹਿਣਾ, ਆਜ਼ਾਦ ਨਹੀਂ ਹੋਣਾ। ਸੋ ਆਜ਼ਾਦੀ ਵਾਸਤੇ ਵੇਖੋ, ਹਰ ਇੱਕ ਜੇ ਕੋਈ ਸਮਾਂ ਸੀਗਾ ਸਾਲਟਾਂ ਨਾਲ ਲੜਨ ਦਾ, ਸਿੰਘਾਂ ਨੇ ਲੜਾਈਆਂ ਕੀਤੀਆਂ। ਕੋਈ ਸਮਾਂ ਸੀਗਾ ਤਲਵਾਰਾਂ ਨਾਲ ਲੜਨ ਦਾ, ਸਿੰਘਾਂ ਨੇ ਲੜਾਈਆਂ ਕੀਤੀਆਂ। ਜੇ ਅੱਜ ਸਮਾਂ ਹੈ ਲੜਾਈ ਕਰਨ ਦਾ, ਜੇ ਪੁੱਛੀਏ ਇਸ ਸਮੇਂ ਕਿਹੜੀ ਹਥਿਆਰ ਵਰਤ ਸਕਦੇ, ਉਹ VOTING ਆ। ਉਹਦੇ ਤੋਂ ਵੱਡਾ ਇਸ ਸਮੇਂ ਮੈਨੂੰ ਨਹੀਂ ਲੱਗਦਾ ਕਿ ਹਥਿਆਰ ਹੈ। ਇਹ ਉਹਨਾਂ ਦੀ ਗੱਲ ਨਾ ਕਰੋ ਜਿਹੜੇ ਸ਼੍ਰੋਮਣੀ ਕਮੇਟੀ ਦਾ ਆਪ ਪੈਸਾ ਖਾਈ ਜਾਂਦੇ ਆ, ਠੀਕ ਆ, ਤੇ ਜਦੋਂ VOTING ਆ ਗਈ ਆ ਉਦੋਂ ਸਾਰੇ ਪੰਜਾਬ ਦੀ ਸੈਰ ਕਰਨ ਨੂੰ ਨਿਕਲ ਜਾਂਦੇ ਆ, ਤੇ ਜਦੋਂ ਆ 5 ਸਾਲ ਹੋ ਗਏ ਆ ਉਦੋਂ ਪਤਾ ਨਹੀਂ ਇਹ ਰੋਡ 'ਤੇ ਨਿਕਲੇ ਨਹੀਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਸਿਰਫ ਇੱਕ ਮਹੀਨਾ ਰਹਿ ਜਾਂਦਾ ਹੈ ਤੇ ਉਦੋਂ ਬਾਹਰ ਆ ਜਾਂਦੇ ਨੇ, ਫਿਰ 5 ਸਾਲ ਅੰਦਰ ਵੜ ਜਾਂਦੇ ਨੇ?
ਇਹੀ ਤੇ ਗੱਲ ਹੈ ਨਾ, ਜਦੋਂ ਲੈਣਾ ਹੋਵੇ ਤੁਹਾਡੇ ਕੋਲ VOTING ਲੈਣੀ ਹੋਵੇ, ਪਤਾ ਨਾ ਹੁਣ ਤੁਹਾਡੇ ਕੋਲ ਪਾਵਰ ਆ, ਜਦੋਂ ਤੁਹਾਡੇ ਕੋਲ ਪਾਵਰ ਖੋਹਣੀ ਹੋਵੇ ਉਦੋਂ ਤੁਹਾਡੇ ਅੱਗੇ ਤੇ ਹੱਥ ਜੋੜ ਕੇ ਹੈਂ ਮੇਮਣੇ ਵਾਂਗੂ, ਜਿਵੇਂ ਮੇਮਣਾ ਆਪਣੇ ਹੈ ਨਾ ਵੱਛੜੇ ਦੇ ਪਿੱਛੇ ਹੈ ਨਾ ਕੁੱਤੇ ਦੇ ਪਿੱਛੇ ਭੱਜਦਾ ਵਾ, ਉਵੇਂ ਇਹ ਤੁਹਾਡੇ ਮਗਰ ਮਗਰ ਭੱਜਦੇ ਆ। ਅਤੇ ਜਦੋਂ VOTING ਮਿਲ ਜਾਂਦੀ ਆ ਉਦੋਂ ਇਹ ਆਪਣੇ ਆਪਣੇ ਬਿੱਲਾਂ ਦੇ ਵਿੱਚ ਐਂ ਵੜ ਜਾਂਦੇ, ਫਿਰ ਤੁਹਾਨੂੰ ਪਤਾ ਬੈਠੇ ਬਿਠਾਏ ਮਿਲਦੀਆਂ ਵਾ।
ਕੀ ਦੇਖਦੇ ਹੋ ਕਿ ਅੰਮ੍ਰਿਤਸਰ 'ਚ ਹਾਲੇ ਵੀ ਕੀ ਸੁਧਾਰ ਦੀ, ਤੁਸੀਂ ਖੁਦ ਇੱਕ ਤੁਸੀਂ ਨੌਜਵਾਨ ਹੋ, ਕੀ ਦੇਖਦੇ ਹੋ ਕਿ ਅੰਮ੍ਰਿਤਸਰ 'ਚ ਆਹ ਚੀਜ਼ ਹੋਣੀ ਚਾਹੀਦੀ ਜਿਹੜੀ ਚੀਜ਼ ਹਾਲੇ ਤੱਕ ਹੋਈ ਨਹੀਂ ਹੈ?
ਭਾਈ, ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਸਭ ਤੋਂ ਵੱਡਾ ਮੁੱਦਾ। ਸ੍ਰੀ ਹਰਿਮੰਦਰ ਸਾਹਿਬ ਸਿੱਖਾਂ ਦਾ ਗੜ੍ਹ ਆ, ਠੀਕ ਆ। ਜਿਵੇਂ ਮੱਕਾ ਮੁਸਲਮਾਨਾਂ ਤੋਂ ਪਰੇ, ਸਾਡੇ ਲਈ ਦਰਬਾਰ ਸਾਹਿਬ ਤੋਂ ਪਰੇ ਕੁਝ ਨਹੀਂ। ਮੱਕੇ ਤੋਂ ਪਰਾਂ ਮੁਸਲਮਾਨਾਂ ਵਾਸਤੇ ਕੁਝ ਨਹੀਂ, ਸਾਡੇ ਲਈ ਦਰਬਾਰ ਸਾਹਿਬ ਤੋਂ ਪਰੇ ਕੁਝ ਨਹੀਂ। ਅਤੇ ਦਰਬਾਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਨਹੀਂ ਦਵਾ ਸਕੇ। ਆ ਇੱਥੇ ਮੇਰੀ ਰੇਹੜੀ ਲਾਗੇ ਕਿੰਨਾ ਜ਼ਿਆਦਾ ਹੈ ਨਾ ਉਹ ਤੰਬਾਕੂ ਖਾ ਖਾ ਲੋਕੀ ਜਾਂਦੇ ਸੁੱਟਦੇ ਆ, ਹੈ ਨਾ, ਕੁਲੀਪਾਂ ਲਾਉਂਦੇ ਆ। ਨਾ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤਾਂ ਘੋੜਾ ਨਹੀਂ ਗਿਆ ਅਤੇ ਇਹ ਇੱਥੇ ਕੁਲੀਪਾਂ ਲਾਈ ਫਿਰਦੇ ਆ। ਸੋ ਗੱਲ ਇਹ ਆ ਕਿ ਜੇ ਪਵਿੱਤਰ ਸ਼ਹਿਰ ਦਾ ਦਰਜਾ, ਤੁਸੀਂ ਹਰਿਦੁਆਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਵਾਇਆ, ਰਿਸ਼ੀਕੇਸ਼ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਵਾਇਆ। ਰਿਸ਼ੀਕੇਸ਼ ਦੇ ਵਿੱਚ ਮੀਟ ਦੀ ਦੁਕਾਨ ਨਹੀਂ ਲੱਭੂਗੀ ਤੁਹਾਨੂੰ, ਕੋਈ ਠੇਕਾ ਨਹੀਂ ਮਿਲੂਗਾ, ਕੋਈ ਤੰਬਾਕੂ ਦੀ ਦੁਕਾਨ ਨਹੀਂ ਮਿਲੂਗੀ ਰਿਸ਼ੀਕੇਸ਼ ਦੇ ਵਿੱਚ, ਹਰਿਦੁਆਰ ਦੇ ਵਿੱਚ ਵੀ। ਅਤੇ ਸ੍ਰੀ ਹਰਿਮੰਦਰ ਸਾਹਿਬ ਦਾ ਹੀ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਵਾਸਤੇ ਰਹਿ ਗਏ ਅਤੇ ਨਾ ਸੈਂਟਰ ਦੇ ਸਕੀ ਅਤੇ ਨਾ ਸਾਡੇ ਪੰਜਾਬ ਸਰਕਾਰ ਬੋਲ ਸਕੀ।
ਇੱਕ ਬੰਦੀ ਸਿੰਘਾਂ ਦੀ ਵੀ ਗੱਲ ਕੀਤੀ ਜਾ ਰਹੀ ਹੈ, ਬੰਦੀ ਸਿੰਘ ਹਾਲੇ ਤੱਕ ਨਹੀਂ ਰਿਹਾਈ ਕੀਤੀ ਗਈ ਹੈ ਬੰਦੀ ਸਿੰਘਾਂ ਦੀ।
ਸੁਖਬੀਰ ਸਿੰਘ ਬਾਦਲ ਹੈ ਨਾ ਇਹਦਾ ਮੋਟਾ ਜਿਹਾ, ਇਹਦਾ ਨਾ ਮੈਂ ਇੱਕ ਵੀਡੀਓ ਵੇਖੀ, ਮੇਰੇ ਕੋਲ ਹਲੇ ਵੀ ਪਈ ਆ। ਕਹਿੰਦਾ ਜਿਨ੍ਹਾਂ ਨੇ ਜਿਹੜੇ ਕਾਤਲ ਆ ਉਹ ਪੰਥ ਨੂੰ ਕੀ ਸਿੱਧੇ ਰਾਹ ਪਾਉਣਗੇ। ਇਹ ਆਪਣੀ ਜ਼ੁਬਾਨੀ ਮੀਡੀਆ ਦੇ ਵਿੱਚ ਭੌਂਕਿਆ ਸੀ ਅਤੇ ਬਾਅਦ ਦੇ ਵਿੱਚ ਇਹਦੀ ਹੁਣ ਵੀਡੀਓ ਸੁਣੋ, ਲੈ ਅਸੀਂ ਤੇ ਬੰਦੀ ਸਿੰਘਾਂ ਦੇ ਨਾਲ ਆ, ਲੈ ਅਸੀਂ ਤੇ ਬੰਦੀ ਸਿੰਘਾਂ ਦੇ ਹੱਕ 'ਚ ਆ, ਲੈ ਅਸੀਂ ਤੇ ਸ਼੍ਰੋਮਣੀ ਕਮੇਟੀ ਨੂੰ ਕਹਿ ਕੇ ਕਾਲਾ ਝੰਡਾ ਬਾਹਰ ਲੈ ਕੇ ਤੇ ਸ਼੍ਰੋਮਣੀ ਕਮੇਟੀ ਤੋਂ ਇਹ ਕਹਾਇਆ ਕਿ ਬੰਦੀ ਸਿੰਘਾਂ ਦੇ ਲਈ ਖਲੋਵੋ। ਮੇਰੇ ਲਈ ਇੱਕੋ ਸਰਕਾਰ ਆ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਆ। ਅਤੇ ਨਾ ਤੇ ਤੂਫ਼ਾਨ ਸਿੰਘ ਹੁਣ ਵੋਟ ਬਣਾਵੇ ਅਤੇ ਨਾ ਕੱਲ੍ਹ ਬਣਾਵੇ, ਠੀਕ ਆ। ਜੇ ਮੈਨੂੰ ਲੱਗਦਾ ਕਿ ਤੁਸੀਂ ਆਪ ਦਾ ਖਿੱਤਾ ਆਪ ਹੀ ਸਾਂਭਦੇ ਆ। ਤੁਸੀਂ ਭਾਜੀ ਰੋਟੀ ਖਾਂਦੇ ਆ, ਅਸੀਂ ਮਿਹਨਤ ਕਰਨੇ, ਤੁਸੀਂ ਸਰਕਾਰ ਤਾਂ ਨਹੀਂ ਦਿੰਦੀ ਪਈ ਕੁਝ। ਤੁਸੀਂ ਰੋਡ ਦੇ ਉੱਤੇ ਜਾਂਦੇ ਆ, ਉਹਦਾ ਟੈਕਸ ਤੁਸੀਂ ਭਰਦੇ ਆ, ਸਰਕਾਰ ਤਾਂ ਨਹੀਂ ਕਰਦੀ ਕੁਝ। ਨੌਕਰੀਆਂ ਕਰਕੇ ਪੈਸੇ ਤੁਸੀਂ ਕਮਾਉਂਦੇ ਆ, ਸਰਕਾਰ ਤਾਂ ਨਹੀਂ ਦਿੰਦੀ ਕੁਝ। ਸਰਕਾਰ ਕੀ ਦਿੰਦੀ ਆ? ਸਿਰਫ ਭਾਸ਼ਣ।
ਜਵਾਬ ਦਿਓ ਮੈਨੂੰ। ਮੈਂ ਆਪਦਾ ਕਿਰਤ ਕਰਕੇ ਖਾਂਦੇ ਆ, ਸਰਕਾਰ ਦਿੰਦੀ ਪਈ ਮੈਨੂੰ? ਸਰਕਾਰ ਦੀ ਜਿਹੜੀ ਸਿਕਿਉਰਿਟੀ ਕਰਦੇ ਆ, ਉਹਨਾਂ ਨੂੰ ਪੈਸੇ ਕਿੱਥੋਂ ਮਿਲਦੇ ਆ? ਸਾਡੇ ਤੋਂ ਟੈਕਸ ਲਿਆ ਨਾ। ਸਰਕਾਰ ਸਾਡੇ ਲਈ ਕੁਝ ਨਹੀਂ ਕਰ ਸਕਦੀ। ਜੋ ਸਾਡੇ ਲਈ ਕਰ ਸਕਦਾ ਉਹ ਅਸੀਂ ਖੁਦ ਹਾਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆ, ਤੇ ਸਾਡੇ ਹੀ ਨੌਜਵਾਨ ਹੋਣਗੇ। ਜਿਹੜਾ ਸ਼ਰਾਬ ਪੀਂਦਾ ਹੋਵੇ ਤੇ ਤੁਹਾਨੂੰ ਨਸ਼ਿਆਂ ਤੋਂ ਕਿੱਥੋਂ ਛੁਡਾ ਦੂਗਾ? ਜਿਹੜਾ ਆਪ ਸ਼ਰਾਬ ਪੀਂਦਾ ਹੋਵੇ ਤੇ ਪੰਜਾਬ ਦੇ ਵਿੱਚੋਂ ਜਿਹੜੇ 2 ਨੰਬਰ ਦੀ ਦਾਰੂ ਆ, ਉਹ ਕਿੱਥੋਂ ਹੈ ਨਾ ਉਹਦੀ ਕਿੱਥੋਂ, ਉਹਨੂੰ ਕਿੱਥੋਂ ਨਾਸ਼ ਕਰ ਦੂਗਾ? ਮੈਨੂੰ ਤਾਂ ਲੱਗਦਾ ਲੋਕਾਂ ਨੂੰ ਆਪ ਇੰਨੇ ਕੁ ਸਿਆਣੇ ਹੋ ਗਏ ਹੋ ਕਿ ਭਾਈ ਤੁਹਾਨੂੰ ਪਤਾ ਲੱਗ ਜੇ ਕਿ ਸਰ ਪੰਜਾਬ 'ਚ ਚੱਲਣ ਕੀ ਦਿਆ।
ਜਿਵੇਂ ਕਿ ਤੁਸੀਂ ਨੌਜਵਾਨ ਹੋ, ਤੁਸੀਂ ਆਪਣਾ ਕੰਮ ਸਰਦਾਈ ਸ਼ੁਰੂ, ਨੌਜਵਾਨਾਂ ਨੂੰ ਕੀ ਇੱਕ ਸੁਨੇਹਾ ਦੇਣਾ ਚਾਹੋਗੇ ਕਿ ਸਰਕਾਰਾਂ ਤੇ ਤੁਸੀਂ ਕਹਿ ਰਹੇ ਹੋ ਹੈ ਨਹੀਂ ਆ, ਪਰ ਅਸੀਂ ਖੁਦ ਕਿਸ ਤਰ੍ਹਾਂ, ਤੁਸੀਂ ਵੀ ਸਾਫ਼ ਸੁਥਰਾ ਇੱਕ ਸਰਦਾਈ ਦਾ ਕੰਮ ਕਰ ਰਹੇ ਹੋ, ਤੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਨੌਜਵਾਨਾਂ ਨੂੰ ਇਹ ਆ ਕਿ ਵਧੀਆ ਖਾਓ, ਵਧੀਆ ਪੀਓ, ਆਪਦੀ ਕਿਰਤ ਕਰੋ ਭਾਈ, ਠੀਕ ਹੈ। ਸਰਕਾਰਾਂ ਦੇ ਮਗਰ ਲੱਗ ਕੇ, ਇਹਨਾਂ ਦੇ ਪਿੱਛੇ ਲੱਗ ਕੇ ਰੈਲੀਆਂ ਕਰਨ ਦਾ ਫਾਇਦਾ ਕੋਈ ਨਹੀਂ ਆ, ਨਾ ਇਹਨਾਂ ਨੇ ਕੁੱਖ ਤੁਹਾਨੂੰ ਦੇਣਾ ਜੇ, ਠੀਕ ਆ। ਰੈਲੀਆਂ ਕਰ ਲਓ, ਸ਼ਾਮੀ ਇੱਕ ਦੁਪਹਿਰ ਇੱਕ ਪਾਣੀ ਦੀ ਬੋਤਲ ਫੜਾ ਦਿੰਦੇ ਤੇ ਤੁਹਾਨੂੰ ਇੱਕ ਸਮੋਸਾ ਫੜਾ ਦਿੰਦੇ ਆ, ਠੀਕ ਆ। ਤੇ ਆਪਦਾ ਕੰਮ ਕਰੋ, ਕਿਰਤ ਕਰੋ, ਗੁਰਬਾਣੀ ਦਾ ਹੈ ਨਾ, ਗੁਰਬਾਣੀ ਪੜ੍ਹੋ, ਸਿੱਖੀ ਕੇਸਾਂ ਸਵਾਸਾਂ ਨਾਲ ਜੁੜੋ ਯਾਰ, ਠੀਕ ਆ। ਸਰਕਾਰਾਂ ਦੇ ਪਿੱਛੇ ਕੁਛ ਨਹੀਂ ਰੱਖਿਆ। ਜੇ ਕਿਸੇ ਦੇ ਮਗਰ ਜਾਣਾ ਆ ਤੇ ਉਹ ਕੌਮ ਦੇ ਯੋਧਿਆਂ ਦੇ ਮਗਰ ਜਾਓ, ਉਹ ਬੰਦੀ ਸਿੰਘਾਂ ਦੇ ਮਗਰ ਜਾਓ। ਤੇ ਜਿਹੜੀ ਮੇਰੀ ਸਰਦਾਈ ਦੀ ਸਟਾਲ ਆ, ਮੈਂ ਸਰਕਾਰ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ ਕਿ ਭਾਈ ਅਸੀਂ ਨਾ ਲੋਕਾਂ ਨੂੰ ਤੰਗੀ ਦੇਵਾਂਗੇ ਤੇ ਨਾ ਤੁਸੀਂ ਸਾਨੂੰ ਦਿਓ, ਠੀਕ ਆ।
ਪਰੇਸ਼ਾਨੀ ਕਰ ਰਹੇ ਨੇ।
ਕਿਤੇ ਨਾ ਕਿਤੇ ਪਰੇਸ਼ਾਨੀ ਹੋਊਗੀ, ਕਿਉਂਕਿ ਹੱਲੇ ਤੇ ਨਹੀਂ ਹੋਣ ਦੀ, ਪਰ ਭਾਰਤ ਦੇ ਜਾਂ ਪੰਜਾਬ ਦੇ ਪ੍ਰਸ਼ਾਸਨ ਦਾ ਮੈਨੂੰ ਭੇਦ ਹੈਗਾ ਵਾ, ਇਹ ਕਿੰਨੇ ਕੁ ਪਾਣੀ 'ਚ ਹੈ ਤੇ ਕਿੰਨੇ 'ਚ ਪਾਣੀ ਦੇ ਉੱਤੇ ਮੈਨੂੰ ਪਤਾ। ਅੱਜ ਨਹੀਂ ਤੇ ਕੱਲ੍ਹ ਨੂੰ ਦੇਣਗੇ ਪਰੇਸ਼ਾਨੀ, ਪਰ ਅਸੀਂ ਵੀ ਚਾਹੁੰਦੇ ਕਿ ਭਾਈ ਇਹ ਅਸੀਂ ਲੋਕਾਂ ਨੂੰ ਪਰੇਸ਼ਾਨੀ ਨਾ ਦਈਏ, ਤੁਸੀਂ ਸਾਨੂੰ ਨਾ ਦੇਵੋ, ਠੀਕ ਆ।
ਸਾਫ਼ ਸੁਥਰਾ ਸੀ।
ਹਾਂ, ਅਸੀਂ ਤੁਹਾਨੂੰ ਤਾਂ ਪਰੇਸ਼ਾਨੀ ਦੋਨੋਂ ਰਹੇ, ਜੇ ਅਸੀਂ ਤੁਹਾਨੂੰ ਪਰੇਸ਼ਾਨੀ ਦੇ ਤੇ ਤੁਸੀਂ NSA ਲਾ ਦੇਣੀ ਆ, ਠੀਕ ਆ। ਸਾਨੂੰ ਤੁਹਾਡਾ ਪਤਾ ਆ, ਤੇ NSA ਇਹੋ ਜਿਹੀ ਲਾਉਣੀ ਨਾ ਹਾਈ ਕੋਰਟ ਨੇ ਪੁੱਛਿਆ ਕਿ ਭਾਈ NSA ਕਿਉਂ ਲਾਈ, ਤੁਸੀਂ ਕਹਿਣਾ ਪੰਜਾਬ ਸਰਕਾਰ ਨੇ ਲਾਈ। ਫਿਰ ਪੰਜਾਬ ਸਰਕਾਰ ਨੂੰ ਪੁੱਛੋਗੇ ਭਾਈ NSA ਕਿੰਨੇ ਲਾਈ, ਉਹਨੇ ਕਹਿਣਾ ਲੈ ਸੈਂਟਰ ਸਰਕਾਰ ਨੇ ਲਾਈ, ਤੇ ਅਗਲੇ ਹੈ ਨਾ ਉੱਦਾਂ ਹੀ ਰਹਿ ਜਾਂਦਾ। ਮੈਂ ਜੇਲ੍ਹ ਕੱਟ ਆਇਆ ਵਾਂ, ਮੈਨੂੰ ਕੋਰਟ ਕਚਹਿਰੀਆਂ ਦਾ ਪਤਾ, ਇੱਕ ਸਾਈਨ ਰਹਿ ਜੇ ਨਾ ਭਾਜੀ, ਇੱਕ ਸਾਈਨ ਅਗਲੀ ਤਰੀਕ ਪਾ ਦਿੰਦੇ ਆ। ਜੱਜ ਇਹ ਨਹੀਂ ਕਹਿੰਦਾ ਕਿ ਬਾਹਰ ਜਾ ਕੇ ਸਾਈਨ ਕਰਕੇ ਲੈ ਕੇ ਆਓ, ਕਹਿੰਦਾ ਅਗਲੇ ਤਰੀਕ ਨੂੰ ਸਾਈਨ ਕਰਕੇ ਲੈ ਕੇ ਆਇਓ। 15 ਦਿਨਾਂ ਦਾ ਗੈਪ ਪੈ ਜਾਂਦਾ ਹੁੰਦਾ, ਤੇ ਭਾਈ NSA ਲੱਗੀ 3 ਮਹੀਨੇ ਦਾ ਗੈਪ ਪੈਂਦਾ ਹੁੰਦਾ, ਠੀਕ ਆ। ਸੋ ਸਾਨੂੰ ਜੇਲ੍ਹਾਂ ਦੇ ਵਿੱਚ ਪਾਉਣ ਨਾਲੋਂ ਚੰਗਾ ਇਹੀ ਆ ਕਿ ਆਪਣੀ ਜਿੰਸ ਦੇ ਵਿੱਚ ਸੁਧਾਰ ਕਰੋ ਤੇ ਆਪਣੇ ਪੰਜਾਬ ਦੀ ਗੱਲ ਕਰੋ, ਤੇ ਪੰਜਾਬ ਨੇ ਦੇਣਾ ਦੋ ਤੁਹਾਨੂੰ ਦੇਣਾ, ਹੋਰ ਕਿਸੇ ਨੇ ਕੁਝ ਨਹੀਂ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਅਸੀਂ ਗੱਲਬਾਤ ਕੀਤੀ ਤੂਫਾਨ ਸਿੰਘ ਹੋਣਾ ਨਾਲ, ਜਿਸ ਤਰ੍ਹਾਂ ਕਿ ਦੇਖਿਆ ਕਿ ਸਰਦਾਈ ਦਾ ਕੰਮ ਗੋਲਡਨ ਗੇਟ ਦੇ ਕੋਲ ਖੁਦ ਕਰਦੇ ਨੇ।
ਉਹਦੇ 'ਚ ਇਕੱਲੇ 'ਚ ਆ ਮੇਰੇ ਕੋਲ ਹੀ ਆ, ਕੀ ਕਰਨੀ ਆ?
ਜੇ ਗੱਲ ਕੀਤੀ ਜਾਵੇ ਚੋਣਾਂ ਦੇ ਲੈ ਕੇ ਵੀ ਗੱਲ ਕੀਤੀ ਗਈ ਹੈ ਕਿ ਜਿਹੜੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਕਿਤੇ ਨਾ ਕਿਤੇ ਜੋ ਹੈ ਕਿ ਸਾਨੂੰ ਖੁਦ ਆਪਣੇ ਵੱਲ ਹੋਣਾ ਚਾਹੀਦਾ, ਆਪਣੇ ਵੱਲ ਖਲੋਣਾ ਚਾਹੀਦਾ, ਨੌਜਵਾਨਾਂ ਨੂੰ ਆਪਣੇ ਪੰਥ ਲਈ ਖਲੋਣਾ ਚਾਹੀਦਾ।
ਉਹਨੂੰ ਕਹਿ ਦੇਣਾ ਸੀ, ਉਹਨੂੰ ਕਹਿ ਤੇ ਦੇਣਾ ਸੀ, ਪਾਣੀ ਭਰਾ ਕੇ ਚੱਲ ਜਾਂਦਾ ਉਹ।
ਕਿਉਂਕਿ ਦੇਖਿਆ ਜਾਵੇ ਤੇ ਇੱਕ ਗੱਲ ਕੀਤੀ ਗਈ ਹੈ ਕਿ ਹਰਿਮੰਦਰ ਸਾਹਿਬ ਨੂੰ ਜਿਹੜਾ ਕਿ ਇੱਕ ਪਵਿੱਤਰ ਸਥਾਨ ਦਾ ਦਰਜਾ ਦੇਣ ਦੀ ਵੀ ਇਹਨਾਂ ਨੇ ਗੱਲ ਕੀਤੀ ਗਈ ਹੈ, ਪਰ ਦੇਖਿਆ ਜਾਵੇ ਤਾਂ ਹਾਲੇ ਤੱਕ ਕਹਿੰਦੇ ਹਾਲੇ ਤੱਕ ਨਹੀਂ ਮਿਲਿਆ। ਗੋਲਡਨ ਗੇਟ ਦੇ ਕੋਲ ਜਦ ਵੀ ਤੁਸੀਂ ਆਉਂਦੇ ਹੋ ਤੇ ਐਂਟਰ ਕਰਦੇ ਹੀ ਜੋ ਹੈ ਇਹਨਾਂ ਦਾ ਸਰਦਾਈ ਦਾ ਤੁਸੀਂ ਜਿੱਥੇ ਰਗੜਾ ਲਾਉਂਦੇ ਨੇ, ਜਿਹਨੂੰ ਰਗੜਾ ਕਹਿੰਦੇ ਨੇ, ਵੱਖ-ਵੱਖ ਜਿਹੜੀਆਂ ਨੇ ਵਿੱਚ ਪਾ ਕੇ, ਬਦਾਮ ਪਾ ਕੇ, ਖਸਖਸ ਪਾ ਕੇ, ਕਾਲੀ ਮਿਰਚ ਪਾ ਕੇ, ਬੜੀ ਵਧੀਆ ਸਰੀਰ ਲਈ ਬਹੁਤ ਫਾਇਦੇਮੰਦ ਜਿਹੜੀ ਹੈ ਡਰਿੰਕ ਹੁੰਦੀ ਹੈ। ਨਿਊਟ੍ਰੀਸ਼ਨ ਡਰਿੰਕ ਇਹਨੂੰ ਕਹਿ ਸਕਦੇ, ਪ੍ਰੋਟੀਨ ਡਰਿੰਕ ਆ, ਜੇ ਤੁਹਾਡੀ ਸਿਹਤ ਲਈ ਜ਼ਰੂਰ ਵਧੀਆ ਹੋਵੇਗੀ ਤੇ ਤੁਸੀਂ ਵੀ ਜ਼ਰੂਰ ਆਓ ਤੇ ਇਸ ਨੂੰ ਜ਼ਰੂਰ ਤੁਸੀਂ ਟਰਾਈ ਕਰੋ। ਮੰਚਸ ਕਵਲ, ਸਿਟੀ ਹੈਡਲਾਈਨ, ਅੰਮ੍ਰਿਤਸਰ।